ਪਰਮ ਸਨਮਾਨਯੋਗ ਸਤਸੰਗੀ ਜਨੋ, ਆਓ ਜੀ ਪਾਵਨ ਬਾਣੀ ਗਉੜੀ ਬਾਵਨ ਅਖਰੀ ਮਹੱਲਾ ਪੰਜਵਾਂ ਜੀ ਦਾ ਨੌਵਾਂ ਸ਼ਲੋਕ ਪੜ੍ਹਨ ਲੱਗੇ ਹਾਂ ਅਤੇ ਸ਼ਬਦ ਵਿਚਾਰ ਕਰਨ ਦਾ ਯਤਨ ਕਰਾਂਗੇ। ਸੋ ਸਾਰੇ ਭੈਣ ਭਾਈ ਫਤਿਹ ਦੀ ਸਾਂਝ ਪਾਈਏ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਰਾਚ ਰਹੇ ਬਨਤਾ ਬਨੋਦ ਕੁਸਮ ਰੰਗ ਬਿਖ ਸੂਰ, ਨਾਨਕ ਤਿਹ ਸਰਨੀ ਪਰਉ ਬਿਨਸ ਜਾਈ ਮੈਂ ਮੋਰ। ਪੌੜੀ। ਰੇ ਮਨ ਬਿਨ ਹਰ ਜਹ ਰਚਹੁ ਤਹ ਤਹ ਬੰਧਨ ਪਾਹੀ। ਜਿਹ ਬਿਧ ਕਤਹੂ ਨਾ ਛੂਟੀਐ ਸਾਕਤ ਤੇਊ ਕਮਾਹੀ। ਹਉ ਹਉ ਕਰਤੀ ਕਰਮ ਰਤ ਤਾ ਕੋ ਭਾਰ ਅਪਾਰ। ਪ੍ਰੀਤ ਨਹੀਂ ਜੋ ਨਾਮ ਸਿਉ ਤੋ ਏਉ ਕਰਮ ਵਿਕਾਰ। ਬਾਦੀ ਜਮ ਕੀ ਜੀਵਰੀ ਮੀਠੀ ਮਾਇਆ ਰੰਗ। ਭਰਮ ਕੇ ਮੋਹਿ ਨਹਿ ਬੁਝੈ ਸੋ ਪ੍ਰਭ ਸਦਹੂ ਸੰਗ। ਲੇਖੈ ਗਣਤ ਨਾ ਛੂਟੀਐ ਕਾਚੀ ਭੀਤ ਨਾ ਸੁਧ। ਜਿਸਹਿ ਬੁਝਾਈ ਨਾਨਕਾ ਤਿਹ ਗੁਰਮੁਖ ਨਿਰਮਲ ਬੁੱਧ। ਜਿਸਹਿ ਬੁਝਾਈ ਨਾਨਕਾ ਤਿਹ ਗੁਰਮੁਖ ਨਿਰਮਲ ਬੁੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਸਮਝਾਉਣਾ ਕੀਤਾ ਹੈ, ਜੋ ਕਿ ਇਹ ਨੌ ਨੰਬਰ ਸ਼ਲੋਕ ਹੈ ਜੀ। ਸ਼ਲੋਕ ਇੱਕ ਛੰਦ ਦਾ ਨਾਮ ਹੈ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਰਾਚ ਰਹੇ ਬਨਤਾ ਬਨੋਦ ਕੁਸਮ ਰੰਗ ਵਿਕਸੋ। ਇਹ ਜਿਹੜਾ ਪ੍ਰਾਣੀ ਹੈ, ਕਹਿਣ ਲੱਗੇ ਰਾਚ ਰਹੇ ਬਨਤਾ ਬਨੋਦ, ਬਨਤਾ ਤੋਂ ਭਾਵ ਘਰਵਾਲੀ, ਬਨੋਦ ਸੰਸਾਰੀ ਰੰਗ ਤਮਾਸ਼ਿਆਂ ਦੇ ਵਿੱਚ ਇਹ ਪ੍ਰਾਣੀ ਅਤੇ ਘਰਵਾਲੀ ਦੇ ਜੋ ਕਿ ਉਹਦੀਆਂ ਜ਼ਰੂਰਤਾਂ ਪੂਰਨ ਕਰਨ ਵਾਸਤੇ ਇਹ ਸਾਰੀ ਉਮਰ ਲਗਾ ਲੈਂਦਾ ਹੈ। ਇਹ ਜਿਹੜਾ ਸੰਸਾਰ ਹੈ, ਕੁਸਮ ਰੰਗ, ਕੁਸਮਬੜੇ ਦੇ ਰੰਗ ਵਰਗਾ ਇਹ ਸੰਸਾਰੀ ਰੰਗ ਹੈ, ਪਤਾ ਨਹੀਂ ਇਹਨੇ ਕਦੋਂ ਖਤਮ ਹੋ ਜਾਣਾ ਹੈ। ਕੁਸਮ ਰੰਗ ਬਿਖ ਸੋਰ, ਇਹ ਤਾਂ ਜੀ ਸਾਰਾ ਮਿੱਠੀ ਮਾਇਆ ਦਾ, ਜ਼ਹਿਰੀਲੀ ਮਾਇਆ ਦਾ ਸ਼ੋਰ ਸ਼ਰਾਬਾ ਹੈ। ਪੰਜਵੇਂ ਪਾਤਸ਼ਾਹ ਕਹਿੰਦੇ ਹੋਰ ਕੁਝ ਵੀ ਨਹੀਂ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜਦੋਂ ਪ੍ਰਾਣੀ ਸੰਸਾਰੀ ਰਿਸ਼ਤਿਆਂ ਵਿੱਚ ਲਵਾਈਮਾਨ ਹੋ ਜਾਂਦਾ ਹੈ, ਰੰਗ ਤਮਾਸ਼ੇ ਵੇਖਣ ਦਾ ਸ਼ੌਕੀਨ ਹੋ ਜਾਂਦਾ ਹੈ, ਉਦੋਂ ਕੀ ਹੁੰਦਾ ਜੀ? ਮਾਇਆ ਦਾ ਐਸਾ ਜ਼ੋਰ ਪੈਂਦਾ ਹੈ ਕਿ ਪ੍ਰਾਣੀ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਅਤੇ ਸੰਸਾਰੀ ਰਿਸ਼ਤਿਆਂ ਦੇ ਵਿੱਚ ਹੀ ਉਲਝ ਕੇ ਰਹਿ ਜਾਂਦਾ ਹੈ। ਪੰਜਵੇਂ ਪਾਤਸ਼ਾਹ ਕਹਿੰਦੇ, ਨਾਨਕ ਤਿਹ ਸਰਨੀ ਪਰਉ ਬਿਨਸ ਜਾਈ ਮੈਂ ਮੋਰ। ਕਹਿਣ ਲੱਗੇ ਮੈਂ ਤਾਂ ਉਸ ਪ੍ਰਭੂ ਦੀ ਸ਼ਰਨੀ ਪੈਂਦਾ ਹਾਂ ਜਿਸ ਪ੍ਰਭੂ ਦੇ ਸ਼ਰਨ ਪੈਣ ਕਰਕੇ ਬਿਨਸ ਜਾਈ ਮੈਂ ਮੋਰ, ਜਿਸ ਪ੍ਰਾਣੀ ਦੀ ਸ਼ਰਨ ਪੈਣ ਕਰਕੇ ਪ੍ਰਾਣੀ ਦੇ ਵਿੱਚੋਂ ਮੈਂ ਮੇਰੀ ਖਤਮ ਹੋ ਜਾਂਦੀ ਹੈ, ਜਿਹਦਾ ਸਿਮਰਨ ਕੀਤਿਆਂ ਬੰਦੇ ਦੇ ਵਿੱਚੋਂ ਅਹੰਕਾਰ, ਈਰਖਾ ਵਗੈਰਾ ਖਤਮ ਹੋ ਜਾਂਦੇ ਹੈ। ਕਹਿਣ ਲੱਗੇ ਮੈਂ ਤਾਂ ਉਸ ਪ੍ਰਭੂ ਦੀ ਸ਼ਰਨ ਪੈਂਦਾ ਹਾਂ। ਪੌੜੀ ਪੌੜੀ ਇੱਕ ਛੰਦ ਦਾ ਨਾਮ ਹੈ। ਆਪਣੇ ਮਨ ਨੂੰ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਸੰਬੋਧਨ ਕਰਕੇ ਫਰਮਾ ਰਹੇ ਹੈ, ਰੇ ਮਨ ਬਿਨ ਹਰ ਜਹ ਰਚਹੁ ਤਹ ਤਹ ਬੰਧਨ ਪਾਹੇ। ਹੇ ਮਨਾ ਸੁਣ, ਬਿਨ ਹਰ ਜਹ ਰਚਹੁ, ਪਰਮਾਤਮਾ ਤੋਂ ਬਿਨਾਂ ਜਿਹੜੀ ਰੰਗ ਤਮਾਸ਼ਿਆਂ ਦੇ ਵਿੱਚ ਰਚਿਆ ਫਿਰਦਾ ਹੈ, ਰਿਸ਼ਤਿਆਂ ਦੇ ਵਿੱਚ ਉਲਝਿਆ ਫਿਰਦਾ ਹੈ, ਤਹ ਤਹ ਬੰਧਨ ਪਾਹੇ, ਇਹ ਸਾਰੇ ਜਿੰਦ ਨੂੰ ਬੰਧਨ ਪਾਉਣ ਦਾ ਕੰਮ ਹੈ। ਇੰਨੀ ਉਲਝਣਾ ਬੰਦੇ ਨੂੰ ਸਿਰੇ ਨਹੀਂ ਜੀਵਨ ਨੂੰ ਲੱਗਣ ਦਿੰਦੀ। ਪੰਜਵੇਂ ਪਾਤਸ਼ਾਹ ਦੱਸ ਰਹੇ ਹੈ, ਪਰ ਸਾਕਤ ਪੁਰਸ਼ ਅਜੇ ਵੀ ਸਮਝਦਾ ਨਹੀਂ ਹੈ। ਸੋ ਪੰਜਵੇਂ ਪਾਤਸ਼ਾਹ ਕਹਿੰਦੇ, ਜਿਹ ਬਿਧ ਕਤਹੁ ਨਾ ਛੂਟੀਐ ਸਾਕਤ ਤਿਉ ਕਮਾਹੇ। ਸਾਰੀ ਬਾਣੀ ਦਾ ਉਪਦੇਸ਼ ਹੈ ਕਿ ਰਿਸ਼ਤੇ ਲੋੜ ਮੁਤਾਬਕ ਨਿਭਾਉਣੇ ਹੈ ਅਤੇ ਪ੍ਰਭੂ ਦਾ ਨਾਮ ਜਪਣਾ ਹੈ, ਗੁਰੂ ਵਾਲਾ ਬਣਨਾ ਹੈ, ਨਾਮ ਜਪ ਕੇ ਛੁਟਕਾਰਾ ਹੋਣਾ ਹੈ। ਪਰ ਇਹ ਕਰਦਾ ਕੀ ਹੈ ਸਾਕਤ ਪੁਰਸ਼? ਜਿਹ ਬਿਧ ਕਤਹੁ ਨਾ ਛੂਟੀਐ ਸਾਕਤ ਤੇਉ ਕਮਾਹੇ। ਰੱਬ ਦੇ ਨੂੰ ਟੁੱਟਿਆ ਮਨੁੱਖ ਉਹ ਕੰਮ ਕਰਦਾ ਹੈ ਜਿਸ ਕੰਮ ਕਰਨ ਦੇ ਨਾਲ, ਕਰਮ ਕਾਂਡ ਕਰਨ ਦੇ ਨਾਲ, ਪਖੰਡ ਕਰਨ ਦੇ ਨਾਲ ਮਨੁੱਖ ਦੀ ਜਿੰਦ ਦਾ ਛੁਟਕਾਰਾ ਹੁੰਦਾ ਹੀ ਨਹੀਂ, ਹੋ ਹੀ ਨਹੀਂ ਸਕਦਾ। ਇਹ ਬਸ ਜਾਣ ਕੇ ਪੁੱਠੇ ਕੰਮ ਕਰਦਾ ਹੈ। ਕਿਸਮਤ ਵਿੱਚ ਫਰਕ ਹੈ, ਕਿਸਮਤ ਮਾੜੀ ਹੈ। ਸੰਸਾਰ ਦਾ ਸੁਭਾਅ ਹੈ, ਜਦੋਂ ਕੋਈ ਪ੍ਰਾਣੀ ਥੋੜ੍ਹਾ ਬਹੁਤਾ ਕੰਮ ਕਰਦਾ ਹੈ, ਲੋਕ ਵਿਖਾਵੇ ਦਾ ਕੰਮ ਕਰਦਾ, ਲੋਕ ਬੱਲੇ ਬੱਲੇ ਕਰਦੇ ਹੈ, ਇਹ ਆਪਣੀ ਬੱਲੇ ਬੱਲੇ ਸੁਣ ਕੇ ਕੀ ਕਰਦਾ ਜੀ? ਹਾਂ ਹਉ ਕਰਤੇ ਕਰਮ ਰਤ ਤਾ ਕੋ ਭਾਰ ਅਪਾਰ। ਇਹ ਕਰਮ ਕਾਂਡਾਂ ਦੇ ਵਿੱਚ ਰੁੱਝਿਆ ਹੋਇਆ, ਲੋਕ ਵਿਖਾਵੇ ਦੇ ਧਾਰਮਿਕ ਕੰਮਾਂ ਦੇ ਵਿੱਚ ਰੁੱਝਿਆ ਹੋਇਆ ਮੈਂ ਮੈਂ ਕਰੀ ਜਾਂਦਾ ਹੈ ਅਤੇ ਇਹਨੂੰ ਉਹ ਜਿਹੜੀ ਵਡਿਆਈ ਹੈ ਇਹ ਤੋਂ ਚੱਕੀ ਨਹੀਂ ਜਾਂਦੀ। ਫੋਕੀ ਵਡਿਆਈ, ਸੰਸਾਰ ਫੋਕੀ ਵਡਿਆਈ ਕਰਦਾ ਹੈ, ਚੱਕੀ ਨਹੀਂ ਜਾਂਦੀ। ਪ੍ਰੀਤ ਨਹੀਂ ਜੋ ਨਾਮ ਸਿਉ ਤੇ ਉਯੂ ਕਰਮ ਵਿਕਾਰ। ਪੰਜਵੇਂ ਪਾਤਸ਼ਾਹ ਕਹਿੰਦੇ, ਐ ਪ੍ਰਾਣੀ, ਜੇ ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਤੇ ਜਿੰਨੇ ਲੋਕ ਵਿਖਾਵੇ ਦੇ ਕੰਮ ਕੀਤੇ ਜਾਂਦੇ ਸਾਰੇ ਬੇਫਾਇਦੇ ਆ। ਇਹਨਾਂ ਕੰਮਾਂ ਦੇ ਵਿੱਚੋਂ ਵਿਕਾਰ ਹੀ ਪੈਦਾ ਹੁੰਦੇ ਐ, ਜਿਹੜੇ ਕਿ ਜੀਵ ਵਾਸਤੇ ਭਲਾ ਨਹੀਂ ਕੰਮ, ਜਿਨ੍ਹਾਂ ਕਰਕੇ ਜੀਵ ਜਮਾਂ ਦੀ ਫੰਦੀ ਵਿੱਚ ਫਸ ਜਾਂਦਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਬਾਧੇ ਜਮ ਕੀ ਜੇਵਰੀ ਮੀਠੀ ਮਾਇਆ ਰੰਗ। ਇਹ ਮਾਇਆ ਜਿਹੜੀ ਹੈ, ਇਹ ਕਹਿੰਦੇ ਐਸੀ ਮਿੱਠੀ ਹੈ, ਇਹਦੇ ਨਾਲ ਮਨੁੱਖ ਪ੍ਰੀਤ ਪਾਉਂਦਾ ਹੈ ਤੇ ਪ੍ਰੀਤ ਪਾਉਣ ਦਾ ਰਿਜ਼ਲਟ ਕੀ ਮਿਲਦਾ ਹੈ? ਇਹ ਬਸ ਜਮਾਂ ਦੀ ਜੇਵਰੀ ਦੇ ਵਿੱਚ, ਫਾਹੀ ਦੇ ਵਿੱਚ ਬੱਝ ਜਾਂਦਾ, ਫਸ ਜਾਂਦਾ ਹੈ। ਭਰਮ ਕੇ ਮੋਹਿ ਨਹਿ ਬੁਝੈ ਸੋ ਪ੍ਰਭ ਸਾਧੂ ਸੰਗ। ਭਟਕਣਾ ਦੇ ਵਿੱਚ ਪਿਆ, ਮਾਇਆ ਦੇ ਮੋਹ ਵਿੱਚ ਫਸਿਆ, ਇਉਂ ਨਹੀਂ ਬੁੱਝ ਸਕਦਾ, ਇਉਂ ਇਹਨੂੰ ਨਹੀਂ ਚੇਤਾ ਰਹਿੰਦਾ ਕਿ ਮੇਰੇ ਨਾਲ ਮਾਲਕ ਹੈ, ਮੈਂ ਮਾਇਆ ਤੋਂ ਛੁਟਕਾਰਾ ਪਾ ਲਵਾਂ। ਨਹੀਂ ਜੀ, ਪ੍ਰਭੂ ਦੇ ਨਾਲ ਜੁੜਨਾ ਨਹੀਂ, ਮਾਇਆ ਦੇ ਨਾਲ ਰਾਤ ਦਿਨ ਜੁੜਿਆ ਰਹਿੰਦਾ ਹੈ। ਪਾਤਸ਼ਾਹ ਜੀ ਕਹਿੰਦੇ, ਲੇਖੈ ਗਣਤ ਨ ਛੂਟੀਐ ਕਾਚੀ ਪੀਤ ਨਾ ਸੁਧ। ਐ ਪ੍ਰਾਣੀ, ਜਦੋਂ ਲੇਖਾ ਹੋਵੇਗਾ, ਉਦੋਂ ਇਹ ਕਰਮ ਕਾਂਡਾਂ ਕਰਕੇ ਤੈਥੋਂ ਲੇਖੇ ਦੇ ਵਿੱਚੋਂ ਛੁੱਟਿਆ ਨਹੀਂ ਜਾ ਸਕਦਾ, ਮੁਕਤੀ ਦੀ ਦਾਤ ਨਹੀਂ ਪ੍ਰਾਪਤ ਕਰ ਸਕੇਗਾ। ਕਾਚੀ ਭੀਤ ਨ ਸੁੱਧ, ਕਿਉਂਕਿ ਜੇ ਕੱਚੀ ਮਿੱਟੀ ਦੀ ਕੰਧ ਨੂੰ ਕੋਈ ਧੋ ਕੇ ਆਖੇ ਮੈਂ ਸਾਫ਼ ਕਰ ਲਵਾਂਗਾ, ਕਦੇ ਨਹੀਂ ਹੋ ਸਕਦੀ। ਕਰਮ ਕਾਂਡ ਕਰਕੇ ਬੰਦਾ ਕਦੇ ਵੀ ਮੁਕਤੀ ਦੀ ਦਾਤ ਪ੍ਰਾਪਤ ਨਹੀਂ ਕਰ ਸਕਦਾ, ਉੱਚੀ ਅਵਸਥਾ ਬ੍ਰਹਮ ਅਵਸਥਾ ਨਹੀਂ ਪ੍ਰਾਪਤ ਕਰ ਸਕਦਾ। ਇਸ ਕਰਕੇ ਹੇ ਪ੍ਰਾਣੀ, ਪ੍ਰਭੂ ਦਾ ਨਾਮ ਜਪਿਆ ਕਰ। ਕਰਮ ਕਾਂਡ ਕਰਨੇ, ਲੋਕ ਵਿਖਾਵੇ ਦਾ ਧਰਮ ਧਾਰਮਿਕ ਕੰਮ ਕਰਨੇ ਤਾਂ ਇੱਕ ਕੱਚੀ ਮਿੱਟੀ ਦੀ ਕੰਧ ਨੂੰ ਧੋਣ ਦੇ ਬਰਾਬਰ ਹੈ, ਭਾਵ ਕਿ ਟੱਕਰ ਆਈ ਹੋਰ ਕੱਖ ਪੱਲੇ ਨਹੀਂ। ਜਿਸੈ ਬੁਝਾਈ ਨਾਨਕਾ ਤੇ ਗੁਰਮੁਖ ਨਿਰਮਲ ਬੁੱਧ। ਹਾਂ, ਜਿਸ ਪ੍ਰਾਣੀ ਤੇ ਮਾਲਕ ਨੂੰ ਆਪ ਤਰਸ ਆ ਜਾਵੇ, ਮੇਰਾ ਮਾਲਕ ਜਿਹਨੂੰ ਇਹ ਗਿਆਨ ਬਖਸ਼ਿਸ਼ ਕਰ ਦਿੰਦਾ ਹੈ ਪ੍ਰਭੂ ਦੇ ਨਾਮ ਜਪਣ ਵਾਲਾ, ਤੇ ਗੁਰਮੁਖ ਨਿਰਮਲ ਬੁੱਧ ਜਿਹਦੇ ਤੇ ਉਹਨੂੰ ਤਰਸ ਆ ਜਾਂਦਾ ਹੈ, ਉਹਨੂੰ ਗੁਰੂ ਦੀ ਸ਼ਰਨ ਪਾ ਕੇ ਗੁਰੂ ਦੇ ਦੁਆਰਾ ਉਸ ਪ੍ਰਾਣੀ ਦੀ ਬੁੱਧ ਪਵਿੱਤਰ ਕਰ ਦਿੰਦਾ ਹੈ। ਗੁਰੂ ਦਾ ਉਪਦੇਸ਼ ਦੇ ਕੇ ਉਹਦਾ ਭਲਾ ਕਰ ਦਿੰਦਾ, ਉਹਦਾ ਜੀਵਨ ਸਫਲ ਕਰ ਦਿੰਦਾ ਹੈ। ਕਰਨ ਵਾਲਾ ਸਾਰਾ ਕੁਝ ਪਰਮਾਤਮਾ ਹੈ। ਸੋ ਸਾਨੂੰ ਗੁਰੂ ਕੀ ਬਾਣੀ ਦੇ ਵਿੱਚੋਂ ਇਹ ਉਪਦੇਸ਼ ਮਿਲਦਾ ਹੈ ਕਿ ਕਰਮ ਕਾਂਡ ਜਿਹੜੇ ਹੈ ਇਹ ਬੰਦੇ ਦੇ ਆਤਮਿਕ ਜੀਵਨ ਨੂੰ ਬਰਬਾਦ ਕਰ ਦਿੰਦੇ ਹੈ। ਨਾਮ ਜਪੀਏ ਤੇ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ। ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।